ਹੈਲੋ एवਰੀਵਨ, ਅੱਜ ਅਸੀਂ ਨਾ ਬੋਬੋਮਨ ਲੇਕ ਚੱਲੇ ਆ ਤੇ ਉੱਥੇ ਅਸੀਂ
ਲੌਂਗ ਨਾਲੇ ਜੈਸਿਕਾ ਤੇ ਸ਼ਨਾਰ ਆਊਗੀ।
ਜੈਸਿਕਾ ਤੇ ਸ਼ਨਾਓ।
ਸਾਰਿਆਂ ਨਾਲ ਚੱਲੇ ਆ ਤੇ ਅਸੀਂ ਅਸੀਂ ਫਨ ਕਰਨਾ, ਉੱਥੇ ਜਾਣਾ, ਉੱਥੇ ਅਸੀਂ ਨਹਾਉਣਾ, ਸਵਿਮ ਕਰਨਾ, ਪਿਕਨਿਕ ਕਰਨ ਚੱਲੇ ਆ ਅਸੀਂ ਉੱਥੇ।
ਚਲੋ ਕੋਈ ਨਾ।
ਦੂਜਾ Amaant ਲੈ ਪੁੱਤ ਤੂੰ
ਮੈਂ ਲੇਗੋ ਲੈ
ਉਹ ਚ ਕੀ ਲੇਗੋ? ਉਹ ਚ ਕੀ ਆ?
ਸਨਸਕ੍ਰੀਨ ਪਾਓ, ਲਓ।
ਬੋਲਾਂ, ਬੈਡਮਿੰਟਨ ਰੈਕੇਟ।
ਅਰੇ ਅਰੇ ਬਾਹਾਂ ਤੇ।
ਸੌਕਰ ਬਾਲ, ਬੈਡਮਿੰਟਨ ਰੈਕੇਟ। ਮੈਂ ਲੇਗੋ ਲੈ ਕੇ ਚੱਲਿਆ ਆਪਣਾ, ਉੱਥੇ ਬਣਾਊਗਾ ਮੈਂ।
Arnav ਆਪਣੀ ਨਾ ਉਹ ਲੈ ਲਾ ਪੁੱਤ ਬਾਰਾਂ ਡੀਟੀ ਜਾਂ ਉਹ ਆਪਣੀ ਕਨੈਕਟ ਫੋਰ ਖੇਡਾਂਗੇ।
ਫਿਰ ਉੱਥੇ ਅੱਧੀ ਦੀਆਂ ਅੱਧੀਆਂ ਤੁਰੀਆਂ ਫਿਰਨਗੀਆਂ, ਸਾਂਭਦੇ ਫਿਰੋਂਗੇ। ਹੂੰ।
ਕੋਈ ਗੱਲ ਨਹੀਂ, ਸਾਂਭ ਲਾਂਗੇ।
ਹਾਂ, ਰਹਿ ਜਾਂਦਾ।
ਬੈਗ 'ਚ ਪਾ ਲਿਆ, ਬੈਗ 'ਚ।
ਉੱਥੇ ਕਿਹੜਾ ਖੇਡਣਾ ਡੈਡੀ ਜੀ?
ਜਪਲਾ।
ਲੈ ਵੀ ਮੈਨੂੰ ਵੀ ਫੋਨ ਆ ਗਿਆ, ਕਰਦਾ ਮੈਂ ਗੱਲ। ਹਾਂ
ਆਹਾ,
ਅਸੀਂ ਲੌਂਗ ਲੇਕ ਚੱਲੇ, ਅਲਬਰਟਾ ਨੈਸ਼ਨਲ ਪਾਰਕ।
ਵੀ ਜਿਹੜੀ ਠੀਕ ਆ, ਆ ਜਾਓ ਆ ਜਾਓ ਬਾਕਰਾ ਚੱਕ ਕੇ।
ਮੈਂ ਸਰਚ ਕੀਤਾ ਸੀ ਉਹਦੇ ਬਾਰੇ।
ਮੈਂ ਤੁਰ ਪਏ ਤੁਰ ਪਏ ਤੇ ਇੱਕ ਮਿੰਟ 'ਚ।
ਚਲੋ।
ਬਸ ਠੀਕ ਆ, ਲੈ ਕੇ ਆ ਜਾਓ ਤੁਸੀਂ ਦਸਾਂ ਮਿੰਟਾਂ 'ਚ।
ਪੰਪ ਪੰਪ ਚਾਹੀਦਾ।
ਬਾਉਣ ਸਾਰੀ ਤੁਰ ਪੈਣਾ ਆਪਾਂ, ਚੱਕ ਲਿਆ ਮੈਂ ਸਾਰਾ ਕੁਛ। ਚਲੋ ਵੀ ਬਹਿ ਜਾਓ ਗੱਡੀ 'ਚ ਪੁੱਤ।
ਚਲੋ,
ਮੈਂ ਤਾਂ ਸ਼ੂ ਪਾ ਲਏ, ਮੈਂ ਤਾਂ ਟੋਪੀ ਵੀ ਲਾ ਲਈ, ਐਨਕਾਂ ਵੀ ਲਾ ਲਿਆ,
ਹੋਰ ਕੁਝ ਦੇਣਾ ਮੈਨੂੰ?
ਚਲੋ ਫਿਰ ਤੁਰੋ ਕਰਾਂ।
ਬਹੁਤ ਕੁਛ ਲਾ ਲਿਆ।
ਲੋਸ਼ਨ ਵੀ ਲਾ ਲਿਆ ਤੁਸੀਂ ਹੈ ਨਾ, ਸਨਸਕ੍ਰੀਨ ਵਾਲਾ।
ਹਾਂ, ਨਾਲੀ ਵੀ।
ਚਲੋ ਓਕੇ, ਚਲੋ ਓਕੇ, let's go.
Bag Amaant ਇੱਕ ਚੱਕੋ।
ਹੈਲੋ,
ਚਲੋ ਚਲੋ, ਆ ਜਾਓ, ਰੱਖੋ ਕਿਹੜਾ ਸਮਾਨ।
ਮੈਂ ਵੀ ਦਿੱਤੀ ਲੇਗੋ ਫੜ ਲਈ। ਹੈਲੋ।
ਮੈਂ ਵੀਡੀਓ ਬਣਾਉਣੀ ਸੀ।
ਹਾਂ,
ਤੇ ਇੱਕ ਹੋਰ ਰਹਿ ਗਿਆ ਮਿਊਜ਼ਿਕ ਸਿਸਟਮ। Arnav ਕੋ ਤੁਸੀਂ ਸੈਂਡਲ ਹੀ ਪਾ ਕੇ ਜਾਣੇ?
ਹਾਂਜੀ,
ਇੰਨਾ ਕੁਛ ਪਾ ਲਿਆ ਮੈਂ। ਹਾਂ, ਨਾਲੇ ਕਰੀਮ ਵੀ ਲਾ ਲਈ, ਐਨਕਾਂ ਵੀ ਲਾ ਲਈ, ਟੋਪੀ ਵੀ ਲਾ ਲਈ, ਮੈਨੂੰ ਆਹ ਵੀ ਫੜਾਤਾ
ਆ ਪੁੱਤ ਖੇਡਣ ਲਈ ਕਿੱਟ ਤੁਹਾਡੀ।
ਹਰਪ੍ਰੀਤ, ਤੂੰ ਜੈਕਟ ਤਾਂ ਲਾ ਦੋ ਹਜੇ।
ਇਹ ਤਾਂ ਮੈਂ ਲਾਉਣੀ ਹੈ ਜੈਕਟ ਤਾਂ, ਇਹ ਤਾਂ ਐਕਸਟਰਾ ਰੱਖੀ ਗੱਡੀ 'ਚ,
ਖੇਡਣ ਵਾਲੀ ਤੇ।
ਗਰਮੀ ਬਾਅਦ ਤਾਂ ਪੂਰੀ ਹੈ ਵੈਸੇ, ਬਹੁਤ ਵਧੀਆ ਵੈਦਰ।
ਮੈਨੂੰ ਤਾਂ ਬਾਹਲੀ ਗਰਮੀ ਲੱਗੀ ਜਾਂਦੀ ਹੈ, ਮੈਂ ਨਹੀਂ ਜੈਕਟ ਪਾਉਣੀ ਤਾਂ ਹੁਣ।
ਇਹ ਤਾਂ ਲਾਉਣੀ ਹੈ। ਹਵਾ ਬਹੁਤ ਆ, ਹੀਟ ਬਹੁਤ
ਗਰਮੀ ਲੱਗਦੀ ਹੈ ਤੈਨੂੰ?
ਆ।
ਹਾਂ, ਮੈਂ ਨਹੀਂ ਜੈਕਟ ਪਾਉਣੀ।
ਪੇਪਰ ਪੂਪਰ ਵੀ ਰੱਖ ਲਈ ਮੈਂ ਦੋ ਪੇਪਰ।
ਜੇ ਮੈਂ ਜੈਕਟ
ਸ਼ਾਮ ਨੂੰ ਠੰਡ ਹੋ ਜੂਗੀ।
ਲਓ, ਖੋਲਿਓ ਮਾੜਾ ਜਿਹਾ।
ਜੇ ਮੈਂ ਜੈਕ ਜੇ ਮੈਂ ਜੈਕਟ ਪਾ ਲਈ, ਮੈਨੂੰ ਹੋਰ ਗਰਮੀ ਲੱਗਣ ਲੱਗ ਜਾਣੀ ਆ।
Exactly one hour and thirty minutes the drive ਆ।
ਆ ਗਿਆ Arnav?
ਵਧੀਆ ਬਸ ਹਜੇ ਤੱਕ ਪਤਾ ਨੀ ਕੀ ਕਰਦੇ ਫਿਰਦੇ, ਸੱਚੀ ਗੱਲ ਕਿ ਕੀ ਨੀ ਕਹਿਣਾ, ਬੈਟ ਬਾਲ ਲੈ ਆਇਓ, ਫਿਰ ਕੀ ਲੈ ਆਇਓ?
ਉਹ ਲੈ ਆਉਣਾ ਉਹਨਾਂ ਨੇ, ਕੋਈ ਨਾ।
ਲੈ ਦਿਹਾੜੀ ਹੋ ਗਈ, ਹੁਣ ਕਿਹੜਾ ਵੇਲਾ ਹੋ ਗਿਆ?
ਚਲੋ ਵਿੱਚ ਰੱਖੋ ਸਮਾਨ ਜਿਹੜਾ
ਹਰਪ੍ਰੀਤ ਨੇ ਕਿਹਾ ਵੀ ਤੁਸੀਂ ਬੈਟ ਬਾਲ ਲੈ
ਕਿੱਡਾ ਵੱਡਾ ਗਾ।
ਰੱਖੋ ਰੱਖੋ ਰੱਖੋ।
ਲਓ। ਆ ਜਿਹੜਾ
ਆ ਤਾਂ ਆਪਣੇ ਉਹ ਜੋ ਦਨਾਲੀ 'ਚ ਰੱਖਦਾ ਇਕੱਲਾ, ਆਹ ਰੱਖ ਲੈ ਜਿਹੜਾ ਮੇਨ ਮੇਨ ਥੋੜਾ ਕੁ ਸਮਾਨ ਜਿਹੜਾ ਰੱਖਿਆ ਜਾਂਦਾ। ਵੱਡਾ ਕੂਲਰ ਤਾਂ ਦਨਾਲੀ 'ਚ ਰੱਖਦਾ।
ਕਿਵੇਂ ਡੈਡੀ?
ਆਹ ਤੇ ਸਾਈਨ ਵੀ ਆ ਗਿਆ।
ਆ ਗਿਆ ਹਾਂਜੀ।
ਆ ਤੇ ਬਾਬਾ ਮਨ ਲੇਕ, ਬਾਬਾ ਮਨ ਲੇਕ ਦੋ ਕਿਲੋਮੀਟਰ, ਦੋ ਕਿਲੋਮੀਟਰ ਪੁੱਤ।
ਹੁਣ ਪਲਾਨ ਚੇਂਜ ਹੋ ਗਿਆ, ਲੌਂਗ ਲੇਕ ਨਹੀਂ ਚੱਲੇ, ਬਾਬਾ ਮਨ ਲੇਕ ਚੱਲੇ ਆ। ਬਾਬਾ ਮਨ ਲੇਕ ਬਾਬਾ ਦੋ ਕਿਲੋਮੀਟਰ ਆਂਦੀ
ਹਾਂ ਪੁੱਤ, maybe within next three four minutes.
ਆ ਗਏ ਆਪਾਂ ਫਿਰ ਬਾਬਾ ਮਨ।
ਹਾਂਜੀ।
ਹਾਂ, ਬਸ ਆ ਗਏ ਦੋ ਤਿੰਨ ਮਿੰਟ ਚ। ਆ ਜਾ, ਕੱਢ ਲੈ ਐਗਜ਼ਿਟ ਉਹਦੇ। ਉਹ ਆਪਣੀਆਂ ਗੱਡੀਆਂ ਹੀ ਆ ਸਾਰੀਆਂ।
ਉਹ
ਹਾਂ, ਤੇ ਜਿਹੜੀ ਮੰਮੀ ਨੇ ਕਾਰ ਹਾਂ
ਉਹ ਤੁਮਰੇ ਹੈਗੇ ਆ ਜੈਸਿਕਾ। ਕੀ ਕਰਨ ਚੱਲੇ ਆ?
ਬੀਚ ਤੇ ਆਏ ਆ, ਬੀਚ ਤੇ
ਬੀਚ ਤੇ ਤਿਆਰੀ ਸ਼ੁਰੂ ਕਰਤੀ ਤੁਸੀਂ? ਆ ਜੈਸੇ ਜੰਨਤ, ਉੱਥੇ ਚੱਲ ਕੇ, ਉੱਥੇ ਚੱਲ ਕੇ ਚਲੋ, ਮੈਂ ਤੁਹਾਨੂੰ ਥਾਂ ਦੱਸਦੀ ਆ।
ਬਾਲੇ ਦੂਰ ਨਹੀਂ ਜਾਣਾ, ਨਹੀਂ ਤਾਂ ਆਪਾਂ ਥੱਲੇ ਡਿੱਗ ਜਾਂਗੇ।
ਠੀਕ ਆ। ਹੋਰ ਮੈਨੂੰ ਇੱਧਰ ਦਿਖਾਓ ਆਪਣੀਆਂ ਆਪਣੀਆਂ ਸ਼ਕਲਾਂ। ਲੈ ਓ ਵਾਓ। ਤੇ ਹੁਣ ਤੁਸੀਂ ਇਹ ਕੌਲੀਆਂ ਨਾਲ ਖੇਡਣ ਜਾਣਾ? ਹਾਂਜੀ, ਠੀਕ ਆ।
ਹਾਂਜੀ।
ਤੇ ਕੌਲੀਆਂ ਤੁਸੀਂ ਆਪਦੀਆਂ ਆਪ ਸਾਂਭਣੀਆਂ। ਇੱਕ ਬਾਲਟੀ ਵੀ ਲਿਆ ਦੇਣੀ ਸੀ ਤੁਹਾਨੂੰ, ਹਨਾ? ਭੁੱਲ ਗਏ ਆਪਾਂ। ਉਰੇ ਉਰੇ ਉਰੇ, ਇੱਧਰ ਇੱਧਰ। ਮਾਂ ਤਾਂ ਇੱਥੇ ਕੁ ਹੋ ਜਾਓ,
ਬਾਲੀ ਦੂਰ ਨਹੀਂ ਜਾਂਦੇ ਨੇ।
ਇੱਥੇ ਕੁ ਠੀਕ ਆ। ਮੈਂ ਤੁਹਾਨੂੰ ਪਾਣੀ ਲਿਆ ਦਿੰਨੀ ਉੱਥੋਂ।
ਪਾਣੀ ਤੇ ਖੇਡਣਾ,
ਹੈ
ਬਾਲੀ ਦੂਰ ਨਹੀਂ ਜਾਂਦੇ। ਆ ਜਾ।
ਫੇਰ ਤੁਸੀਂ ਗਿੱਲੇ ਹੋ ਗਏ ਤਾਂ ਪੁੱਤ ਉਰੇ ਆਓ।
ਮੈਂ ਵੀ ਸਰਕਲ ਬਣਾਉਣਾ,
ਇੱਥੇ ਮਾਨਤ, ਜੈਸਿਕਾ, ਸ਼ਨੈਲ, ਜੰਨਤ ਸਾਰੇ ਸੈਂਡ ਨਾਲ ਖੇਡੀ ਜਾਂਦੇ ਆ ਤੇ ਚੀਜ਼ਾਂ ਬਣਾਈ ਜਾਂਦੇ।
ਅਰੇ ਗੋਲ ਬਣਾਉਣਾ, ਮੈਂ ਵੀ ਗੋਲ ਬਣਾਉਣਾ।
ਇੱਧਰ ਦੇਖੋ ਵੀ ਬੱਚਾ ਪਾਰਟੀ ਖੇਡਦੀ, ਜਿਵੇਂ ਇੰਡੀਆ ਖੇਡਦੇ ਹੁੰਦੇ ਸੀ।
ਪਾਪਾ ਪਾਣੀ ਲੈ ਕੇ ਆਈ ਆ, ਦੇਖੋ ਮਗੇ ਮੈਂ ਗਿੱਲੀ ਆ ਆ ਕਿੱਥੇ ਦੁਕਾਨ ਨਾਲ ਗਿੱਲੇ ਕਰ।
ਚਲੋ ਮੰਮਾ ਤੁਹਾਨੂੰ ਕੁਝ ਹੋਰ ਲਿਆ ਕੇ ਦਿੰਨੀ ਮੈਂ ਤੁਹਾਨੂੰ, ਚੰਗੋ ਖੇਡਣ ਨੂੰ ਬਾਲਟੀ ਬੁਲਟੀ। ਇੱਥੇ ਹੀ ਰਿਓ ਹੁਣ, ਓਕੇ?
ਓਕੇ।
ਤੁਹਾਨੂੰ ਪਤਾ ਨਾ ਕਿੱਥੇ ਬੈਠੇ ਅਸੀਂ?
ਹਾਂ ਪਤਾ
ਮੈਂ ਲੈ ਕੇ ਆਉਣੀ ਆ, ਓਕੇ?
ਨਹੀਂ, ਪਤਾ ਨਹੀਂ।
ਮੈਂ ਲੈ ਕੇ ਆਉਣੀ ਤੁਹਾਡੇ ਵਾਸਤੇ ਬਾਲਟੀ, ਮੈਂ ਆ ਗਈ ਹੁਣੀ।
ਉਹ ਲੈ ਕੇ ਆਉਂਗਾ,
ਆਸਕਰ ਦੇ ਨਾ ਉੱਤੇ ਪਾ ਦੇ ਪਾਣੀ। ਇੱਧਰ ਦੇਖੋ, ਖਾਲੀ ਬਣਾ ਲਈ ਮਾਨ ਉਹਨਾਂ ਨੇ। ਡਿੱਗ ਨਾ ਪਿਓ ਵੀ ਬੱਚਿਓ।
ਹੋਰ ਪਾਣੀ ਲੈ ਕੇ ਆਉਂਗਾ।
ਡੈਡੀ ਜੀ ਹੈਲਪ ਕਰ ਰਹੇ ਆ ਜੰਨਤ ਤੇ ਸ਼ਨੈਲ ਦੀ। ਉਹ ਵੱਡੀਆਂ ਤਾਂ ਆਪਦੀ ਇੱਧਰ ਖਾਲੀ ਬਣਾ ਕੇ ਨਾ, ਇਹ ਕਹਿੰਦੀਆਂ ਇਹ ਸਾਡੀ ਖਾਲੀ ਆ। ਇਹ ਆਪਦੇ ਵਾਲੀ ਖਾਲੀ ਚੋਂ ਪਾਣੀ ਨਹੀਂ ਨੰਗ ਲਾਉਣ ਦਿੰਦੀਆਂ ਜ਼ਮੀਨ ਨੂੰ। ਆ ਫਿਰ ਨਿੱਕੀਆਂ ਭੈਣਾਂ ਨੇ ਆਪਦੀ ਖਾਲੀ ਅੱਡ ਪੱਟ ਲਈ ਹੈ ਡੈਡੀ ਜੀ। ਉਹ ਭੈਣਾਂ ਜ਼ਮੀਨ ਨੂੰ ਪਾਣੀ ਨਹੀਂ ਲਾਉਣ ਦਿੰਦੀਆਂ, ਇਹਨਾਂ ਨੇ ਆਪਦੀ ਖਾਲੀ ਅੱਡ ਪੱਟ ਲਈ। ਆਸਕਰ ਆ ਗਿਆ ਹੈਲਪ ਕਰਨ।
ਅੱਛਾ ਮਾਂ, ਤੁਸੀਂ ਵੱਡੀ ਕਰ ਲਓ ਹੋਰ ਖਾਲੀ। ਸ਼- ਅਹ ਦੂ- ਦੂਜਾ ਜੰਨਤ, ਅਹ ਜੈਸਿਕਾ, ਮਾਂ ਤਾਂ ਆਪਦੀ ਖਾਲੀ ਵੱਡੀ ਕਰੋ, ਛੋਟੀ ਆ
ਮੈਂ ਵੱਡੀ ਕਰਦਾ।
ਉਹ। ਮੇਰੇ ਨਾਲ ਮਾਰੇ ਉਹ ਤਾਂ। ਹੁਣ ਫਿਰ ਕੱਪੜੇ ਬਦਲਨੇ ਆ। ਚੱਲ ਆ ਜਾਓ। ਆ ਵੀ ਕੱਦੂ ਕਦੋਂ ਕੋ। ਚਲੋ ਚਲੋ ਵੀ। ਤੁਸੀਂ ਨਹੀਂ ਹਜੇ ਜਾਣਾ? ਹਜੇ ਤਿਆਰੀ ਕਰਤੀ ਚਿਕਨ ਦੀ? ਹੂੰ
ਕੱਲ ਤਾਂ ਬੰਦ ਕੀਤਾ ਜਗਾੜਾ।
ਅੱਛਾ, ਉਹ ਅੱਛਾ,
ਦੁਬਾਰਾ ਚਲਾਵਾਂਗੇ।
ਸਾਲਾ ਚੱਲ ਵੀ ਕਰਦਾ ਸੀ।
ਸਮਾਨ ਇੱਧਰ ਹੀ ਛੱਡ ਗਏ ਬੰਦੇ।
ਚਲ ਇੱਥੇ ਖੜਾ ਹੋ, ਸਪੀਕਰ ਵੀ ਖੋਲ ਲੈਣਾ, ਗਾਣੇ ਗੁਣੇ ਲਾ ਲੈਣੇ।
ਪੂਰਾ ਵਧੀਆ ਵੈਦਰ।
ਜਿਹੜੀ ਲਾਵਾਂ ਗਾਣਾ ਖੋਲਾਂ।
ਫਿਰ ਇੱਥੇ ਬਹਿਣਾ ਤਾਂ ਤੁਸੀਂ ਤਾਂ ਹੈ ਨਹੀਂ, ਉੱਧਰ ਜਾ ਵੜਨਾ। ਹੂੰ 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 ਇੱਧਰ ਦਾ ਕਾਲੀ ਠੀਕ ਹੈ।
ਉਧਰੋਂ ਆਇਆ ਮੈਂ ਉਧਰੋਂ।
ਹੂੰ ਹੂੰ ਹੂੰ
ਹਾਏ ਮੰਮੀ, ਕਲੇ ਕਲੇ ਲੱਗਦੀ ਆ, ਕਲੇ ਲੱਗਦੀ ਆ।
ਹੈਂ, ਇਹਦੇ ਚ ਪਾਣੀ। ਓ ਇਹ ਤਾਂ ਆਸਕਰ ਨੂੰ ਪੂਰਾ ਮਜ਼ਾ ਆ ਰਿਹਾ ਵੀ ਟੋਏ ਚ
ਆ ਵੀ ਆਪਣਾ ਹੀ ਆ, ਆ ਵੀ ਆਪਣਾ।
ਹੈਂ। ਕਦੇ ਉਹਦੇ ਚ ਚਲਾ ਜਾਂਦਾ ਆਸਕਰ। ਸੱਟ ਨਾ ਖਾ ਲਿਓ। ਬਣ ਗਈ ਗੱਲ,
ਹਾਂ ਹਾਂ, ਬਣ ਗਈ।
ਮਿਲ ਗਿਆ ਹੈ।
ਸਾਨੂੰ ਨਾ ਮੈਨੂਅਲ ਪੰਪ ਮਿਲ ਗਿਆ, ਇਲੈਕਟ੍ਰਿਕ ਸੀ ਇਹ ਜਿਹੜੀ ਕੋਲ।
ਵਾਵਾ ਕਿਸੇ ਕੋਲ ਸੀਗਾ ਹਨਾ।
ਅਸੀਂ ਲਾ ਲਈ ਸਕੀਮ ਆ, ਉਹਦੇ ਮੁੰਡਾ ਚੋਪੜ
ਹੂੰ
ਅੱਛਾ,
ਹੂੰ ਪਰਲਾ ਪਰਲਾ
ਇੰਨੇ ਜਾਣਿਆਂ ਤੋਂ ਲੱਭਿਆ ਤੁਸੀਂ ਕਿਵੇਂ?
ਉਹ ਉਹੀ ਅਸੀਂ ਲੋਕਾਂ ਨੂੰ ਪੁੱਛਦੇ ਪੁੱਛਦੇ ਇੱਥੇ ਪਹੁੰਚ ਗਏ, ਗੋਰਿਆਂ ਗਾਰਾਂ ਨੂੰ ਪੁੱਛਿਆ।
ਇਹਦੇ ਕੋਲੇ ਕਿਸ਼ਤੀ ਸੀਗੀ ਪਹਿਲਾਂ, ਇੱਥੋਂ ਵੀ ਲੈ ਕੇ ਗਿਆ ਕੋਈ।
ਇਹਦੇ ਕੋਲੇ ਸੇਮ ਜੇ ਤਰ੍ਹਾਂ ਦੀ ਸੀਗੀ।
ਅੱਛਾ,
ਹੂੰ ਪਰ ਹੁਣ ਇਹ ਚ ਉਹ ਬੈਠੇ ਜਿਹਨੂੰ ਸਵਿਮਿੰਗ ਆਉਂਦੀ ਆ, ਸਾਡੀ ਕੋਈ ਗਰੰਟੀ ਨਹੀਂ।
ਬੌਸ ਕਰੀਏ। ਹੂੰ
ਤੇ ਆ ਗੋ
ਝਾਕੋਗੇ ਤੁਸੀਂ।
ਕਿਵੇਂ ਬਹੁਤ
ਗੋਪੀ ਤੈਨੂੰ ਕਿਹੜਾ ਆਉਂਦੀ ਹੈ ਸਵਿਮਿੰਗ?
ਮੈਂ ਤਾਂ ਸਿੱਖ ਲਈ।
ਮਾਰੀਆ
ਇਹਨੂੰ ਹੁਣੀ ਸਿਖਾਈ ਆ ਤਾਜੀ ਤਾਜੀ। ਬਸ ਕਰ ਓਏ, ਕੀ ਆ,
ਤੈਨੂੰ ਆਉਂਦੀ ਹੋਣੀ ਥੋੜੇ ਕੁ ਮੀਟਰ ਕੁ ਦੀ ਆਉਂਦੀ ਹੋਣੀ ਆ, ਮੀਟਰ ਵਾੜ ਤੇ।
ਲੈ ਇਹ ਚ ਵੀ ਪਾ ਲਈਏ।
ਜਿਹੜਾ ਪਾਣੀ ਡੂੰਘਾ ਨਾ ਹੋਵੇ, ਮੇਰੇ ਇੰਨੇ ਇੰਨਾ ਹੋਵੇ, ਉਹ ਚ ਆਉਂਦੀ ਮੈਨੂੰ।
ਚੱਲ ਜਿਹੜੀ ਦੇਖੀ ਚੱਲੀ ਤੂੰ ਬਣਦੀ ਗੱਲ। ਮੈਂ ਚੱਲਿਆ ਇਹ ਚ ਜਾ ਕੇ ਵਿੱਚ ਜੇ
ਹਾਂ, ਤੁਹਾਡੇ ਤਾਂ ਕੱਪੜੇ ਵੀ ਨਹੀਂ ਲਿਆਂਦੇ ਸਵਿਮਿੰਗ।
ਨਾ ਹੁਣ ਮੈਂ ਕਿਹੜਾ ਗਿੱਲਾ ਹੋਣਾ, ਮੈਂ ਤਾਂ ਕਿਸ਼ਤੀ 'ਚ ਬਹਿ ਜਾਣਾ।
ਉਹ ਵਧੀਆ ਸ- ਕਿੰਨੇ ਥਾਵਾਂ ਤੇ ਆ ਸੇਫਟੀ ਲਈ ਹਨਾ।
ਸੇਫਟੀ ਆ ਪੂਰੀ, ਆਏ ਨਹੀਂ ਇਹ
ਹਾਂ
ਹਾਂ,
ਚ ਪੂਰਾ ਹੋਰ ਪਾਣੀ ਤੇ ਪਾ ਦੇਣੇ, ਪਰ ਵੈਸੇ ਤਾਂ ਬਹੁਤ ਆ
ਹੂੰ
ਕਿਉਂਕਿ ਇਹ ਨਹੀਂ ਕਿੱਧਰ ਨਹੀਂ ਜਾਂਦੀ ਇਹ।
ਉਹਨੇ ਮਾਰਨਾ ਪੰਪ ਜਿਹਾ ਹਵਾ।
ਨਹੀਂ ਨਹੀਂ, ਕਿਉਂ, ਜੇ ਤੁਹਾਨੂੰ ਹੈਲਪ ਚਾਹੀਦੀ ਹੈ?
ਜਿਹੜੀ ਜਿਹੜੀ ਕਹਿੰਦਾ ਮੈਂ ਜਿਮ ਨਹੀਂ ਲਾਈ ਅੱਜ, ਮੈਂ ਮਾਰਦਾ ਮੈਂ।
ਨਹੀਂ ਨਹੀਂ,
ਅੱਛਾ,
ਬਹੁਤ ਆ ਮੈਨੂੰ ਲੱਗਦਾ ਹਰਪ੍ਰੀਤ ਵੀ ਇਕੱਠੀ ਜੀ ਹੋ ਚੱਲੀ।
ਨਹੀਂ ਨਹੀਂ, ਪਾ ਪਾ ਹਲੇ
ਪੂਰਾ ਫੁੱਲ ਮੀ ਜੀ ਫੇਰ ਹੀ ਵਧੀਆ ਲੱਗੂ।
ਸਵਾਦ ਜਿਹਾ ਤਾਂ ਆਵੇ ਜਾਂਦੇ ਮਾਰਨਾ ਹੋਰ ਨਾ ਉੱਥੇ ਮਾਮਾ।
ਹੂੰ,
ਓਕੇ ਆ।
ਚੱਲ ਬਹੁਤ ਆ ਫਿਰ, ਬਹੁਤ ਸੈੱਟ ਆ ਕੰਮ, ਠੀਕ ਆ।
ਹੈਂ?
ਠੀਕ ਆ ਫਿਰ,
Thank you bro, you made our day. ਚੱਲ
ਚੱਲੇ ਵੀ। ਵੀਰ ਜੀ ਦੀ ਡਿਊਟੀ ਇੱਧਰ ਲੱਗੀ ਵੀ ਆ।
ਹੁਣ ਇਹਨਾਂ ਕੋਲ ਚੱਪੂ ਹੈ ਨਹੀਂ।
ਸੇਕ ਜਿਹਾ ਤਾਂ ਲੱਗਦਾ ਨਹੀਂ ਮੈਨੂੰ ਲੱਗਦਾ
ਉਹਨੇ ਹੁੰਦਾ।
ਹੈ।
ਉਹ ਫੜਾਇਓ ਮੜਿਆ ਪਰਲਾ।
ਫੜਾਉਣੀ
ਪਨੀਰ ਰੱਖ ਦਈਏ, ਪਨੀਰ ਰੱਖ ਦਈਏ।
ਹੈ, ਰੱਖ ਦੋ, ਵੇਖ ਲਓ। ਇੱਕ ਹੋਰ ਬਣ ਗਿਆ ਸੀ ਅਜੇ ਹੁਣੀ ਲਾਇਆ?
ਹੁਣੇ ਲਾਇਆ, ਪਹਿਲਾਂ ਹੀ ਲਾਇਆ।
ਉਹ ਅੱਛਾ।
ਮੈਂ ਕਿਹਾ ਨਾਲ ਨਾਲ ਬਣੀ ਜਾਊਗਾ।
ਹਾਂ,
Arnav ਮਾਰੀ ਯਾਰ ਧੱਕਾ ਸਾਨੂੰ ਮਾਰ ਧੱਕਾ।
ਆਈ ਨੇੜੇ ਨੇੜੇ ਹੀ ਫਿਰੋ ਤੁਸੀਂ, ਨੇੜੇ ਨੇੜੇ।
ਓ ਯਾਰ ਕੋਈ ਨਾ,
ਨਾ ਨਾ,
ਆਪਣਾ ਬਾਹਰ ਲਾ ਦੇ, ਬਾਹਰ ਚ ਜਾਣਾ ਮਾਸੀ।
ਤੇਰੀ ਭੈਣ ਵਿੱਚ ਪਾਣੀ ਸੀ ਬਾਲਟੀ ਨੂੰ ਕੀ ਆ ਯਾਰ, ਮੈਂ ਪੂਰਾ ਐਕਸਪਰਟ ਬੰਦਾ, ਮੈਂ ਦੋਨਾਂ ਨੂੰ ਲੈ ਕੇ
ਲੈ ਲੈ ਦੋਨ ਇੱਥੇ ਕਮਾਈ। ਅਰਨਬ ਨਾ ਬਾਲਾ ਨਾ ਕਰ ਅਰਨਬ। ਹੁਣ ਉਹਨੇ ਕਿੱਥੇ ਜਾਣਾ ਵਾ? ਬਾ ਉਹਦੇ ਚ ਆਈ।
ਆ ਦੇ ਆ ਆਨੋ ਫੜੋ ਵੀ ਗੋਦੀ ਬਿਠਾਓ। ਚਲੋ ਚਲੋ, ਚੋਰੀ ਬਣਾ ਦੀ ਸਾਡੀ ਓਏ।
ਹਰਪ੍ਰੀਤ, ਤੁਹਾਡਾ ਬਾਰਡਰ ਆ ਗਿਆ ਤੁਹਾਡਾ ਬਾਰਡਰ।
ਬੋਟ ਪਈ ਰਹਿੰਦੇ ਉੱਥੇ।
ਬੋਟ ਡੈਡੀ ਜੀ ਬਾਹਰ ਕੱਢ ਕੇ ਰੱਖ ਦਿੰਨੇ ਆ।
ਯਾਰ ਖੇਡੋ ਬਾਹਰ, ਖੇਡੋ ਹੁਣ, ਚਲੋ ਖੇਡੋ ਬਾਹਰ।
ਕੌਲੀਆਂ ਆਪਣੀਆਂ ਇਕੱਠੀਆਂ ਕਰੋ ਇਹਨਾਂ ਦੀਆਂ।
ਕਿੰਨੀਆਂ ਸੋਹਣੀਆਂ ਲਿਖਿਆ ਵੀ।
ਗੱਲ ਕਰ ਗਿਆ ਆਈ ਦੋਨੇ ਗੱਲ ਕਰੀ ਜਾਂਦੇ ਮੈਂ ਤੇ Arnav.
ਮੇਰੇ ਚੱਪਲਾਂ ਹੀ ਪਾ ਗਿਆ ਯਾਰ ਕੋਈ।
ਇਹ ਤੁਸੀਂ ਬੈਠੋ, ਤੁਸੀਂ ਬੁੜੀਆਂ ਬੈਠੋ, ਤੁਹਾਡਾ ਤੁਹਾਡਾ ਨਹੀਂ ਫੜਨ ਮੈਂ,
ਚੱਲ ਕੋਈ ਨੀ।
ਨਹੀਂ, ਉਹ ਤਾਂ ਸਾਫ਼ ਕਰਨ ਵਾਲੀ।
ਤੁਸੀਂ ਬੈਠੋ।
ਹਾਏ ਨਹੀਂ, ਰਹਿਣ ਦੋ ਮੇਰੇ।
ਹਾਂ, ਉਹ ਨਹੀਂ ਡੱਬਾ ਨਹੀਂ ਫੜਨੀ ਆ।
ਨਾ, ਇਹ ਵਧੀਆ।
ਰੁਕ ਜਾ, ਰੁਕ ਜਾ, ਰੁਕ ਜਾ ਹਜੇ।
ਬਾਹਲੀ ਵਧੀਆ, ਮਜ਼ਾ ਆ ਰਿਹਾ। ਵਾਓ ਵਾਓ, ਬਹੁਤ ਜ਼ਿਆਦਾ।
ਬਸ ਵਾਧੂ ਆ ਬਸ। ਤੇ ਮੇਰੀ ਗੱਲ ਸੁਣ, ਮੈਂ ਹੁਣ ਚੱਪੂ ਲੈ ਲੈਣੇ ਆ। ਮੇਲਾ ਬੋਰਡ ਵੇਲਾ ਕਿਵੇਂ ਤਗੜੀ ਲਿਆ ਕੇ ਆਂਦੀ ਆ, ਤੇ ਚੱਪੂ ਰਹਿ ਗਏ ਹੁਣ। ਮੈਂ ਬੁਲਾਉਣਾ ਨਹੀਂ ਫਿਰ।
ਨਹੀਂ ਲੈ ਕੇ ਜਾਂਦਾ।
ਮੈਂ ਹੈਗਾ।
ਹਰਪ੍ਰੀਤ, ਹਰਪ੍ਰੀਤ, ਇੱਧਰ ਇੱਧਰ ਰੱਖੋ।
ਆਇਆ ਭਾਈ, ਸਟਾਈਲ ਤੋਂ ਆਇਆ ਕਰਕੇ ਬਹਿ, ਆਇਆ ਕਰਕੇ।
ਅਮਨ ਤੈਨੂੰ ਨਾ ਖਰਗਵਾ ਪੱਖੇ ਤੂੰ ਨਹੀਂ ਬਣਾ ਬਤਾ ਦਈਏ। ਫੀਲਿੰਗ ਐਡੀਆਂ ਆ ਆ ਤੇਰੀ ਉੱਚੇ ਹੀ ਨਹੀਂ ਜਾਂਦਾ।
ਬੱਟਾ ਮੂੰਹ ਤੇ ਵੱਜੂਗਾ ਪਤਾ।
ਤੈਨੂੰ ਪਤਾ ਜਹਾਜ਼ ਵਿੱਚ ਜਦੋਂ ਆਕਸੀਜਨ ਲੈਵਲ ਘਟਦਾ ਨਾ, ਉਹ ਕਹਿੰਦੇ ਪਹਿਲਾਂ ਆਪ ਮਾਸਕ ਲਾਓ, ਫੇਰ ਦੂਜਿਆਂ ਦੇ ਲਾਓ, ਫੇਰ ਦੂਜਿਆਂ ਨੂੰ ਬਚਾਓ।
ਤੁਹਾਨੂੰ ਤੁਹਾਨੂੰ ਆਉਂਦੀ ਸੀ ਸਵਿਮਿੰਗ?
ਸਵਿਮਿੰਗ ਮੈਨੂੰ ਆਉਂਦੀ ਸੀ ਤੇ ਮੈਨੂੰ ਪਤਾ ਸੀ ਸਵਿਮਿੰਗ ਦੀ ਲੋੜ ਹੀ ਨਹੀਂ ਪੈਣੀ।
ਹਾਂ
ਮੈਨੂੰ ਪਤਾ ਸੀ। ਤੈਨੂੰ ਮੈਂ ਇਸ਼ਾਰਾ ਨਹੀਂ ਕੀਤਾ, ਚੱਪੂ ਜਿਹਾ ਬਣਾ ਕੇ ਐਂ ਕਰਕੇ ਆ ਜਾ, ਤੇ ਆ ਗਈ ਨਾ ਸਹੀ ਸਲਾਮਤ।
ਹਾਂ, ਡਰਨਾ ਹੀ, ਮੈਂ ਡਰਦੀ ਹਾਂ, ਤੁਹਾਨੂੰ ਪਤਾ ਹੀ ਹੈ ਪਾਣੀ ਤੋਂ।
ਡਰ ਕਾਹਤੋਂ ਗਈ ਸੀ?
ਤੇ ਤੁਸੀਂ ਉੱਥੇ ਬਾਹਰ ਖੜੇ ਇਸ਼ਾਰੇਗਾ
ਉਲਟਾ ਆ ਕੇ ਮੈਨੂੰ ਕਹਿੰਦੀ ਤੁਸੀਂ ਤਾਂ ਚਾਹੁੰਦੀ ਸੀ ਮੈਂ ਡੁੱਬ ਜਾਂ। ਲੈ ਦੱਸ, ਕੌਣ ਘਰ ਵਾਲਾ ਜਾਊਗਾ ਵੀ ਘਰ ਵਾਲੀ ਡੁੱਬ ਜਾ?
ਤੇ ਹੋਰ ਖੜੇ ਤਾਂ ਆਏ ਸੀ ਉਹੀ ਪੋਜੀਸ਼ਨ 'ਚ, ਮੇਰੇ ਪਾਣੀ ਪ- ਕੱਪੜੇ ਗਿੱਲੇ ਹੋ ਜਾਣਗੇ।
ਓਏ ਸਾਡੂ
ਵੀਰ ਜੀ, ਤੁਸੀਂ ਆ ਬਣਾਇਓ।
ਛੱਡ ਕੇ ਆ ਜਾਣਾ।
ਤੂੰ ਜਾਣਾ ਅੰਦਰ?
ਨਹੀਂ, ਮੈਂ ਨਹੀਂ, ਮੈਂ ਹੁਣ ਮੇਰੇ ਕੱਪੜੇ ਸਾਰੇ ਗਿੱਲੇ ਹੋ ਜਾਣੇ ਆ। ਹਲੋ।
ਹਰ ਲੱਤ ਮਾਰੀ, ਐਂਗਲ ਚੈੱਕ ਕਰੋ, ਹਰ ਪੇ ਲੱਤ ਮਾਰੀ ਚੈੱਕ ਕਰੋ। ਖੜ ਦੋ ਜੀ, ਖੜ ਦੋ ਮਾੜਾ ਜਿਹਾ ਇੱਧਰ। ਹਰ ਪੇ ਲੱਤ ਮਾਰੀ ਇਹਦੇ। ਖੜ ਦੋ। ਉਹਨੇ ਜੀ ਹਵਾ ਜੀ ਕੱਢ ਦਈਏ, ਸਾਫ ਹੀ ਜਗ੍ਹਾ ਤੋਂ ਵੀ ਆ ਜਾ ਨਾ ਇੱਧਰ ਦੀ ਗਿਆ। ਉਹ ਕਹਿੰਦਾ ਮੇਰੇ ਚੱਪਲਾਂ ਪਾਈਆਂ ਆਪਣੇ ਪੱਕੇ ਨੰਗੇ ਹੋਏ।
ਚਲੋ ਚਲੋ।
ਐਂ ਲੱਗਦਾ ਪਵਨ ਚ ਐਂ ਜੇ ਬਣਾਉਂਦੀ ਨੇ ਮੈਨੂੰ ਲੱਗਦਾ ਸੀਨ ਪਲਾਸਟਿਕ ਦੀ ਜਾਂ ਹਵਾ ਜੀ ਭਰ ਕੇ ਚੀਜ਼ਾਂ ਚੱਕ ਲੈਂਦੇ ਤੇ ਸ਼ੋ ਐਂ ਕਰਦੇ ਆ ਵੀ ਹਾਂ ਪਤਾ ਨਹੀਂ ਕਿੰਨੀ ਕੁ ਜਾਣਾ ਮੇਰੇ।
ਚੱਕ ਤੇ ਫੱਟੇ। ਵੀ ਚੱਕਤੀ ਵੀ। ਹੂੰ Arnav ਆ ਗਿਆ। Arnav ਲੰਘ ਵੀ ਗਿਆ। Arnav ਲੰਘ ਵੀ ਗਿਆ। ਉਹ ਗੋਡੇ ਦਾ ਕੰਮ ਚਲਾ ਲਿਆ। ਗੋਡੇ ਦਾ ਵੇਖੀ ਵੀਰ ਜੀ ਹਟਦੇ ਨਹੀਂ ਹੈਗੇ। ਹੁਣ ਕਹਿੰਦੇ ਸੀ ਜਾਣਾ ਜਾਣਾ, ਫੇਰ ਲੱਗ ਗਏ। ਮਾਨਤ ਬਹਿ ਕੇ ਦੇਖ ਰਹੀ ਆ, ਹਨਾ ਮਾਨਤ? ਬਹਿ ਕੇ ਦੇਖ ਰਹੀ ਆ।
ਆਰਾਮ ਨਾਲ। ਨਾਲੇ ਮੇਰੇ ਕੋਲ ਪਾਣੀ ਰੱਖਿਆ ਹੋਇਆ। ਆ ਮੈਨੂੰ ਵਧੀਆ ਨਹੀਂ ਲੱਗਦੀ।
ਜਿਹਦਾ ਪੀਸ ਪੀਸ ਰਹਿੰਦਾ।
ਉਹ ਚਾਬੀ ਕਿੱਥੇ ਕੱਢੀ ਦੀ?
ਇਹਨਾਂ ਦਾ ਦੇਖੀ।
ਮਾਰੇ ਮਾਰੇ ਮਾਰ ਮਾਰ, ਅੰਦਰ ਮਾਰ, ਅੰਦਰ ਮਾਰ, ਅੰਦਰ ਮਾਰ, ਅੰਦਰ ਮਾਰ।
ਚਲੋ।
ਹਾਂ ਗੁਰਪ੍ਰੀਤ, ਉਹ ਪੀਸ ਪੀਸ ਖਾਓ ਚੱਕ ਕੇ। ਰਾਜਦੀਪ, ਉਹਨਾਂ ਨੂੰ ਸਾਰਾ ਪੀਸ ਪੀਸ ਖਾਓ ਜਿਹਨੇ ਖਾਣਾ। ਦੀਪਾ।
ਨਹੀਂ ਨਹੀਂ, ਮੈਂ ਚੱਕ ਕੇ ਲਿਆਉਣਾ ਆ ਜਸ ਚੱਕ ਲਈ ਪਹਿਲਾਂ।
ਨਹੀਂ, ਪਹਿਲਾਂ ਪੀਸ ਪੀਸ ਖਾਓ। ਇਹ ਤਾਂ ਇਹ ਗੱਲ ਕਰੇ ਅਸੀਂ ਸਮਾਨ ਦਾ ਮੇਰੇ ਵਾਲਾ ਮੈਂ ਚੱਕ ਲੂੰਗੀ, ਆਹ ਤੁਹਾਡੇ ਵਾਲਾ ਸੀ ਅਸੀਂ।
ਹੈਂ ਹੈਂ ਹੁਣ ਕਰੂਗੀ ਪਵਨੇ ਕਮਾਲ।
ਦੋ ਸੈਕਿੰਡ ਦੀ।
ਆਨਾ ਸੌਕਰ ਬਾਲ ਗੰਦੀ ਕਰ ਲਈ ਪੁੱਤ। ਫਿਰ ਉਹੀ ਤਾਂ ਗੱਲ ਆ, ਚੱਕ ਕੇ ਲਿਆਉਣੀ ਸੀ ਪੁੱਤ। ਚੱਲ ਕੋਈ ਨਾ, ਕੋਈ ਨਾ, ਰੱਖ ਲੈਨੇ ਆ। ਕਰ ਲਾ ਸੈਟਿੰਗ ਜੀ, ਜਿਵੇਂ ਮਰਜ਼ੀ ਰੱਖ ਲਾ, ਕੋਈ ਨਾ, ਉਹ ਤੇ ਕੱਢ ਦਾਂਗੇ ਜਾ ਕੇ। ਆ ਸੌਕਰ ਬਾਲ ਨੂੰ ਪੇਪਰ ਨਾਲ ਸਾਫ਼ ਕਰ ਲਈ ਪੁੱਤ ਹੁਣ।
ਗਿਆ ਮਾਨ। ਚਲੋ ਵੀ ਆਜੋ ਆਜੋ, ਸਮਾਨ ਚੱਕੋ, ਕੱਢੋ ਫਿਰ।
ਹੁਣ ਅਸੀਂ ਪੀਜ਼ਾ ਖਾ ਕੇ ਨਾਨੀ ਦੇ ਘਰੇ ਹੁਣ ਆਏ ਆ।
ਆ ਜਾ ਵੀ ਸਮਾਨ ਆਪਣਾ ਆਨਾ ਉਰੇ ਪੁੱਤ, ਸਮਾਨ ਲੈ ਕੇ ਜਾਓ।
ਅਸੀਂ ਬੀਚ ਤੇ ਗਏ ਸੀਗੇ, ਬੀਚ ਤੇ।
ਹੂੰ ਚਲੋ ਠੀਕ ਆ ਵੀ, ਗੁੱਡ ਨਾਈਟ ਕਰ ਦੋ ਮਾਨਤ।
ਬੀਚ ਤੇ।
ਹਾਂ ਬਈ, ਆ ਗਿਆ ਟੋਪੀਆਂ ਟੋਪੀਆਂ ਮਾਂ ਤੇ ਚੱਕੋ ਪਤਾ ਹੁਣ।
ਗੁੱਡ ਨਾਈਟ।
ਚੱਲ ਲੈ ਕੇ ਚੱਲੋ ਅੰਦਰ, ਮੈਂ ਲਿਆਉਣਾ ਸਮਾਨ ਸਾਰਾ।
ਮੇਰੀ ਟੋਪੀ ਚੈਨੀ ਮਾਸੀ ਨੇ ਦੇ
ਹੂੰ
ਆ ਜਾ ਪੁੱਤ, ਆ ਜਾ।
ਚਲੋ ਠੀਕ ਆ Arnav, ਬਾਏ ਬਾਏ ਕਰ ਦੋ।
ਦੇਈ ਸੀ। Bye bye, good night. Bye bye, good night.
Good night.
Happy.